ਖੰਨਾ ਨੂੰ ਪੂਰਨ ਜ਼ਿਲ੍ਹਾ ਘੋਸ਼ਿਤ ਕਰਨ ਅਤੇ ਬੁੱਲੇਪੁਰ ਵਿਖੇ ਬਣ ਰਹੇ ਨਵੇਂ ਕੋਰਟ ਕੰਪਲੈਕਸ ਨਾਲ ਜੁੜੀਆਂ ਜਨ ਵਿਰੋਧੀ ਅਤੇ ਖਤਰਨਾਕ ਖਾਮੀਆਂ ਦੇ ਵਿਰੋਧ ਵਿੱਚ ਚੱਲ ਰਹੇ ਲੋਕ ਸੰਘਰਸ਼ ਦੇ ਤਹਿਤ ਭੁੱਖ ਹੜਤਾਲ ਦੇ 16ਵੇਂ ਦਿਨ ਕਰਨੈਲ ਸਿੰਘ ਕੁਲਾਹਾ, ਕੌਮੀ ਜਨਰਲ ਸਕੱਤਰ ਆਲ ਇੰਡੀਆ ਸੰਯੁਕਤ ਕਿਸਾਨ ਸਭਾ, ਜਥੇਦਾਰ ਸਰਬਜੀਤ ਸਿੰਘ ਖਾਲਸਾ, ਕੇਂਦਰੀ committee member United Trade Union Congress Hardeep Singh Khalsa, Surjit Singh ਸਾਬਕਾ ਪੰਚ ਭੁਵੱਦੀ ਅਤੇ ਕਿਰਪਾਲ ਸਿੰਘ ਖਾਲਸਾ ਮੋਰਚੇ ਤੇ ਡਟੇ ਰਹੇ।
ਜਿਹੜੀਆਂ ਕਚਹਿਰੀਆਂ ਨੇ, ਕਚਹਿਰੀਆਂ ਉਸ ਪ੍ਰਭਾਵਿਤ, ਹੜ੍ਹ ਪ੍ਰਭਾਵਿਤ ਏਰੀਏ 'ਚ ਜਾ ਰਹੀਆਂ ਨੇ, ਜਿੱਥੇ ਕਿ ਹੜ੍ਹ ਆਉਂਦੇ ਨੇ, ਗੈਪ ਦੀ ਪੁਲੀ ਜਿਹੜੀ ਕੋਲ ਹੈ। ਉਸ ਤੋਂ ਬਾਅਦ ਉਹ ਜਿਹੜੀ ਜਗ੍ਹਾ ਆ ਜਿੱਥੇ ਹੁਣ ਕਚਹਿਰੀਆਂ ਨੇ, ਇਹਦੇ ਮੁਕਾਬਲੇ ਬਹੁਤ ਥੋੜੀ ਹੈ। ਉਸ ਤੋਂ ਇਲਾਵਾ ਉਸ ਜਗ੍ਹਾ ਦੇ ਉੱਤੇ ਸਿਰਫ ਤੇ ਸਿਰਫ ਕਚਹਿਰੀਆਂ ਜਾ ਰਹੀਆਂ ਨੇ। ਜਿਹੜਾ ਤਹਿਸੀਲ ਹੈ, ਜਿਹਦੇ ਵਿੱਚ ਐਸਡੀਐਮ ਦਫ਼ਤਰ, ਏਡੀਸੀ ਆਫਿਸ ਜਾਂ ਤਹਿਸੀਲਦਾਰ ਸਾਹਿਬ, ਐਸਐਸਪੀ ਦਫ਼ਤਰ, ਡੀਐਸਪੀ ਦਫ਼ਤਰ, ਉਹ ਸਾਰੇ ਇੱਥੇ ਹੀ ਰਹਿਣੇ ਆ। ਜਿਹੜੇ ਟਾਈਪਿਸਟ ਨੇ, ਉਹ ਸਾਰੇ ਇੱਥੇ ਹੀ ਰਹਿਣੇ ਆ। ਸਿਰਫ ਤੇ
ਗੱਲਬਾਤ ਕਰਦੇ ਹਾਂ ਮਲਕੀਤ ਸਿੰਘ ਅੰਬੇ ਮਾਜਰਾ ਜੀ ਦੇ ਨਾਲ। ਅੰਬੇ ਮਾਜਰਾ ਸਾਹਿਬ, ਕੀ ਵਿਚਾਰ ਨੇ ਤੁਹਾਡੇ ਅੱਜ ਦੇ ਇਸ ਖੰਨਾ ਜੋ ਭੁੱਖ ਹੜਤਾਲ ਤੇ ਬੈਠੇ ਨੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੰਨਾ ਜਿਹੜਾ ਇੱਥੇ ਧਰਨਾ ਲਾਇਆ ਹੋਇਆ ਲੋਕਾਂ ਦੀ ਮੰਗ ਦੇ ਅਨੁਸਾਰ, ਜਿਹੜੀ ਇਹ ਲੋਕਾਂ ਦੀ ਮੰਗ ਅਨੁਸਾਰ ਇਹ ਧਰਨੇ ਲੱਗਦੇ ਹੁੰਦੇ ਨੇ। ਨਾਲੇ 40-45 ਸਾਲ ਤੋਂ ਇਹ ਜ਼ਿਲ੍ਹੇ ਦੀ ਮੰਗ ਚੱਲ ਰਹੀ ਹੈ, ਜਿਵੇਂ ਸਰਦਾਰ ਸਾਹਿਬ ਨੇ ਦੱਸਿਆ ਵਾ। ਸੋ ਇਹ ਜਿਹੜਾ ਹੈਗਾ ਹੈ, ਸਾਰੀਆਂ ਗੱਲਾਂ ਦੱਸ ਦਿੱਤੀਆਂ ਵਾ। ਮੈਂ ਤਾਂ ਇੰਨਾ ਕੁ ਕਹੂੰਗਾ, ਇਹਦੇ ਜ਼ਿਲ੍ਹਾ ਬਣਨ ਨਾਲ ਗਰੀਬ ਲੋਕ ਨੇ, ਜਿਹੜੇ ਆਮ ਲੋਕ ਨੇ, ਉਹਨਾਂ ਨੂੰ ਫਾਇਦਾ ਹੋਊਗਾ। ਉਹਨਾਂ ਦਾ ਜਿਹੜਾ ਹੈਗਾ ਪੈਸੇ ਦਾ ਨੁਕਸਾਨ ਹੁੰਦਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਜਾਣਾ ਆਉਣਾ ਪੈਂਦਾ ਦੂਰ, ਲੁਧਿਆਣਾ ਜਾਣਾ ਪੈਂਦਾ ਇੱਥੋਂ ਜੇ ਛੋਟੇ ਛੋਟੇ ਕੰਮ ਕਰਵਾਉਣ ਵੀ। ਸੋ ਇਸ ਸ਼ਹਿਰ ਨੂੰ ਪੇਂਡੂ ਏਰੀਆ ਬਹੁਤ ਜ਼ਿਆਦਾ ਪੈਂਦਾ ਹੈ ਤੇ ਪਿੰਡਾਂ ਦੇ ਇਹ ਜਿਹੜਾ ਜ਼ਿਲ੍ਹਾ ਹੈ, ਖੰਨਾ ਜ਼ਿਲ੍ਹਾ ਹੈ, ਇਹ ਬਣਨ ਦੇ ਸਮਰੱਥ ਆ। ਇਹਨੂੰ ਜ਼ਿਲ੍ਹਾ ਬਣਾਇਆ ਜਾਵੇ, ਇਹੀ ਬੇਨਤੀ ਹੈ ਸਾਡੀ। ਤੇ ਜਿਨ੍ਹਾਂ ਗਰੀਬਾਂ ਦਾ, ਜਿਹੜੇ ਮਾਤੜ ਲੋਕ ਨੇ, ਉਹਨਾਂ ਦਾ ਪੈਸਾ, ਉਹਨਾਂ ਦਾ ਟਾਈਮ ਜਿਹੜਾ ਬਚੂਗਾ ਜ਼ਿਲ੍ਹਾ ਬਣਨ ਨਾਲ। ਸੋ ਇੰਨੀਆਂ ਕੁ ਬੇਨਤੀਆਂ ਨੇ, ਕਿਉਂਕਿ ਅਸੀਂ ਦੁਬਾਰਾ ਮੈਂ ਇਹੀ ਬੇਨਤੀ ਕਰਦਾ ਵੀ ਜ਼ਿਲ੍ਹਾ ਬਣਨ ਦੇ ਸਮਰੱਥ ਆ, ਬਹੁਤ ਪੁਰਾਣੀ ਮੰਗ ਆ। ਜਿਹੜਾ ਮਰੇਲਕੋਟਲਾ ਵਾ, ਉਹ ਬਾਅਦ ਦੇ ਵਿੱਚ ਉਹਦੀ ਮੰਗ ਉੱਠੀ ਸੀਗੀ, ਤੁਰੰਤ ਬਣਾ ਦਿੱਤਾ ਸੀਗਾ ਉਹ ਮਰੇਲਕੋਟਲੇ ਨੂੰ ਜ਼ਿਲ੍ਹਾ। ਤੇ ਜਿਵੇਂ ਦੱਸਿਆ ਇਹਨਾਂ ਨੇ, ਦੋ ਤਹਿਸੀਲਾਂ ਲੈ ਕੇ ਜੋੜ ਕੇ ਨਾਲ ਤੇ ਉਹਨਾਂ ਦੀ ਪੂਰਤੀ ਕੀਤੀ। ਇਹ ਤਾਂ ਖੁਦ ਇੱਕ ਜ਼ਿਲ੍ਹਾ ਬਣਨ ਦੇ ਕਾਬਿਲ ਆ। ਸੋ ਇਹਨੂੰ ਜਲਦ ਤੋਂ ਜਲਦ ਜ਼ਿਲ੍ਹਾ ਬਣਾਇਆ ਜਾਵੇ, ਲੋਕਾਂ ਦੀ ਮੰਗ ਹੈ। ਇਹ ਨਾ ਦੇਖਿਆ ਜਾਵੇ ਬੰਦੇ ਘੱਟ ਬਹਿੰਦੇ ਨੇ ਜਾਂ, ਪਰ ਇਹ ਕੁਝ ਹੀ ਲੋਕ ਹੁੰਦੇ ਨੇ ਜਿਹੜੇ ਲੋਕਾਂ ਦੀ ਮੰਗ ਨੂੰ ਲੈ ਕੇ ਬੈਠਦੇ ਨੇ। ਇਹ ਭੁੱਖ ਹੜਤਾਲ ਕੋਈ ਸੌਖੀ ਗੱਲ ਨਹੀਂ ਹੈਗੀ ਤੇ ਇਹਦਾ ਤਮਾਸ਼ਾ ਨਾ ਬਣਾਇਆ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਆ, ਸਰਕਾਰ ਨੂੰ ਬੇਨਤੀ ਆ ਵੀ ਇਹ ਚੀਜ਼ਾਂ ਨੂੰ ਸੀਰੀਅਸ ਲੈਣ ਤੇ ਜਿਹੜਾ ਲੋਕ ਨੇ ਜਿਹੜੇ ਇੱਥੋਂ ਦੇ, ਉਹਨਾਂ ਨੂੰ ਕੋਈ ਰਾਹਤ ਮਿਲ ਸਕੇ।
ਜ਼ਿਆਦਾ ਜਿਹੜਾ ਉਹਨਾਂ ਦਾ ਨੁਕਸਾਨ ਹੁੰਦਾ। ਸੋ ਜੇ ਕਿਸੇ ਦਾ ਇੰਸੀਡੈਂਟ ਹੋ ਗਿਆ ਜਾਂ ਕੋਈ ਹੋਰ ਬਿਮਾਰ ਬੰਦਾ, ਜ਼ਿਲ੍ਹਾ ਲੈਵਲ ਤੇ ਕੋਈ ਅਫਸਰਾਂ ਨੂੰ ਜ਼ਰੂਰਤ ਪੈਂਦੀ ਆ, ਉਹਨਾਂ ਨੂੰ ਵਿਚਾਰਿਆਂ ਨੂੰ ਮੁੱਲ ਗੱਡੀ ਕਿਰਾਏ ਤੇ ਕਰਕੇ ਲਿਜਾਣੀ ਪੈਂਦੀ ਆ ਕਈ ਵਾਰੀ। ਸੋ ਉਹ ਵੀ ਬਹੁਤ ਵੱਡਾ ਨੁਕਸਾਨ। ਇਸ ਤਰ੍ਹਾਂ ਦੇ ਨੁਕਸਾਨ ਇਹਨਾਂ ਲੋਕਾਂ ਦੇ ਜਿਹੜੇ ਹੈਗੇ ਨੇ ਬਚਣਗੇ। ਤੇ ਇੰਨੀ ਕੁ ਬੇਨਤੀ ਹੈ ਸਾਡੀ ਵੀ ਇਹਨੂੰ ਜ਼ਿਲ੍ਹਾ ਜਲਦ ਤੋਂ ਜਲਦ ਬਣਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਇਸ ਧਰਨੇ ਤੇ ਮੌਜੂਦ ਹੋਈਆਂ?
ਅੱਜ ਮੌਜੂਦਾ ਜਿਹੜੀਆਂ ਹੈਗੀਆਂ ਨੇ ਆਲ ਇੰਡੀਆ ਸੰਯੁਕਤ ਕਿਸਾਨ ਸਭਾ, All India Trade Union Congress, United Trade Union Congress ਅਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਅਤੇ ਹੋਰ ਇਲਾਕੇ ਦੀਆਂ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਉਹਨਾਂ ਨੇ ਇਸ ਮੌਕੇ ਤੇ ਹਾਜ਼ਰੀ ਭਰੀ ਹੈ।
ਹਾਂਜੀ ਵੀਰ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਦਵਿੰਦਰ ਸਿੰਘ ਚੰਨੀ ਲਲਹੇੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬਾਬਾ ਜੀ ਨੇ ਤੁਹਾਨੂੰ ਦੱਸਿਆ ਹੀ ਆ ਕਿ 5 ਜਨਵਰੀ ਤੋਂ ਇੱਥੇ ਲਗਾਤਾਰ ਧਰਨਾ ਚੱਲ ਰਿਹਾ ਹੈ ਖੰਨਾ ਕਚਹਿਰੀਆਂ ਐਸਡੀਐਮ। ਸਾਡੀਆਂ ਦੋ ਮੰਗਾਂ ਨੇ, ਜਿਸ ਦੇ ਵਿੱਚ ਇੱਕ ਤਾਂ ਪੂਰਨ ਜ਼ਿਲ੍ਹਾ ਬਣਾਇਆ ਜਾਵੇ ਖੰਨੇ ਨੂੰ ਤੇ ਇੱਕ ਲੋਕ ਮਾਰੂ ਨੀਤੀਆਂ, ਜਿਵੇਂ ਕਿ ਇੱਥੋਂ ਕਚਹਿਰੀਆਂ ਦਾ ਉੱਧਰ ਜਾਣਾ, ਜੋ ਕਿ ਪੂਰਾ ਖਤਰੇ ਵਾਲਾ ਏਰੀਆ ਹੈ। ਅਸੀਂ ਚਾਹੁੰਦੇ ਹਾਂ ਕਿ ਕਚਹਿਰੀਆਂ ਦੀ ਇੱਥੇ ਹੀ ਡਿਵੈਲਪਮੈਂਟ ਹੋਵੇ ਤਾਂ ਜੋ ਆਮ ਜਨਤਾ ਨੂੰ ਬਾਹਲੀ ਦਿੱਕਤ ਪਰੇਸ਼ਾਨੀ ਨਾ ਆਵੇ। ਬਸ ਇਹੀ ਮੰਗਾਂ ਦੇ ਅਨੁਸਾਰ ਅਸੀਂ ਇਨਕਲਾਬੀ ਸਾਹਿਬ ਤੇ ਖਾਲਸਾ ਜੀ ਦੇ ਨਾਲ ਇੱਥੇ ਬੈਠ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹਨਾਂ ਖੰਨੇ ਨੂੰ ਪੂਰਨ ਜ਼ਿਲ੍ਹਾ ਬਣਾਇਆ ਜਾਵੇ।
ਜਿਸ ਤਰ੍ਹਾਂ ਗੱਲ ਕਰੀਏ ਉਰੇ ਕਾਰ ਪਾਰਕਿੰਗ ਦੀ, ਮੋਟਰਸਾਈਕਲ ਪਾਰਕਿੰਗ ਦੀ, ਉਹੋ ਜਿਹੀਆਂ ਸਮੱਸਿਆਵਾਂ ਤਾਂ ਨਹੀਂ ਲੋਕਾਂ ਨੂੰ ਆ ਰਹੀਆਂ ਕਿਤੇ?
ਨਹੀਂ, ਇੱਥੇ ਸਰ ਸਮੱਸਿਆਵਾਂ ਦੀ ਕੋਈ ਗੱਲ ਨਹੀਂ। ਇੱਥੇ ਪਾਰਕਿੰਗ ਕਾਫੀ ਖੁੱਲੀ ਆ, ਤੁਸੀਂ ਅੱਗੇ ਤੱਕ ਇੱਥੇ ਐਡਜਸਟਮੈਂਟ ਹੋ ਸਕਦੀ ਆ, ਜਿਵੇਂ ਕਿ ਇੱਧਰ ਪਿੱਛੇ ਤੁਸੀਂ ਐਡਜਸਟ ਕਰ ਸਕਦੇ ਹੋ।
ਪਿੱਛੇ ਕੀ ਹੈ ਜੀ?
ਹੈ?
ਪਿੱਛੇ ਕੀ ਹੈ?
ਮਗਰ ਵੀ ਗਵਰਨਮੈਂਟ ਦੀ ਜਗ੍ਹਾ ਹੈ, ਇਸ ਨੂੰ ਡਿਵੈਲਪ ਕਰ ਸਕਦੇ ਆ। ਇੱਥੋਂ ਨਵੀਂ ਸ਼ੁਰੂਆਤ ਉੱਥੇ ਕਰਨ 'ਚ ਕੋਈ ਸਮਝਦਾਰੀ ਨਹੀਂ। ਅਸੀਂ ਚਾਹੁੰਦੇ ਹਾਂ ਕਿ ਇੱਥੇ ਹੀ।
ਕੀ ਨੁਕਸਾਨ ਹੁੰਦਾ ਉੱਥੇ ਜਾਣ ਨਾਲ?
ਉੱਥੇ ਜਾਣ ਦਾ ਨੁਕਸਾਨ ਇਹ ਆ ਸਰ ਕਿ ਇੱਕ ਤਾਂ ਉਹ ਰੋਂਗ ਸਾਈਡ ਆ, ਇੱਥੋਂ ਜਦੋਂ ਜਾਂਦੇ ਆ, ਠੀਕ ਆ, ਰੋਂਗ ਸਾਈਡ ਤੇ ਜਾਣ ਨਾਲ ਕਿਸੇ ਵਿਧਵਾ ਨੇ ਜਾਣਾ, ਕਿਸੇ ਬੱਚਿਆਂ ਦੇ ਨਾਲ ਜਾਣਾ, ਇੱਥੋਂ ਪਹਿਲਾਂ ਤਾਂ ਅਗਲਾ ਪੈਸੇ ਖਰਚ ਕੇ ਹੀ ਜਾਊਗਾ। ਤੇ ਦੂਜਾ ਉਹ ਹੜ੍ਹ ਪੀੜਤ ਤੇ ਇੱਕ ਡੂੰਘਾਈ ਦੇ ਵਿੱਚ ਜਗ੍ਹਾ ਹੈ ਜਿੱਥੇ ਅਕਸਰ ਪਾਣੀ ਖੜਦਾ ਰਹਿੰਦਾ ਹੈ, ਜਿਸ ਦੇ ਨਾਲ ਲੋਕਾਂ ਨੂੰ ਬਹੁਤ ਦੁੱਖ ਤਕਲੀਫ ਹੁੰਦਾ ਹੈ।